gurugranthsahibji ਦੀ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਤੀਜਾ, ਜੇ ਵੇਲਾ ਵਖਤ ਵੀਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਹਰ ਇੱਕ ਪਹਿਲੂ ਤੋਂ ਗੁਰਬਾਣੀ ਸਾਨੂੰ ਸਮਝਾਉਣਾ ਕਰਦੀ ਹੈ। ਅੱਜ ਦੇ ਸ਼ਬਦ ਦੇ ਅੰਦਰ ਪਾਤਸ਼ਾਹ ਜੀ ਕਹਿ ਰਹੇ ਨੇ, ਜੇ ਵੇਲਾ ਵਖਤ ਵੀਚਾਰੀਐ, ਕਿ ਹਰ ਵੇਲੇ ਸਾਨੂੰ ਲੱਗਾ ਰਹਿੰਦਾ ਹੈ, ਮਨੁੱਖਾਂ ਨੂੰ ਲੱਗਾ ਰਹਿੰਦਾ ਹੈ, ਸਮਾਂ ਆਏਗਾ ਫਿਰ ਪਰਮਾਤਮਾ ਦਾ ਨਾਮ ਜਪਾਂਗਾ, ਵੇਲ ਮਿਲੇਗੀ ਨਾਮ ਜਪਾਂਗਾ, ਸਮਾਂ ਆਏਗਾ। ਬਚਪਨ ਤੋਂ ਜਵਾਨੀ ਆਉਂਦੀ ਹੈ, ਜਵਾਨੀ ਤੋਂ ਬੁਢੇਪਾ ਆ ਜਾਂਦਾ ਹੈ। ਇਹਨਾਂ ਧੰਦਿਆਂ ਦੇ ਅੰਦਰ, ਰੁਝੇਵਿਆਂ ਦੇ ਅੰਦਰ ਮਨੁੱਖ ਲੱਗਾ ਰਹਿੰਦਾ ਹੈ। ਜੇ ਵੇਲਾ ਵਖਤ ਵੀਚਾਰੀਐ ਤਾਂ ਕਿਤ ਵੇਲਾ ਭਗਤ ਹੋਏ, ਤੇ ਭਗਤੀ ਕਿਸ ਵੇਲੇ ਹੋਵੇਗੀ ਜੇ ਹਰ ਵੇਲੇ ਸਾਨੂੰ ਸਮੇਂ ਦੀ ਉਡੀਕ 'ਚ ਰਵਾਂਗੇ। ਜਿਵੇਂ ਇਸ ਸਰੀਰ ਨੂੰ ਤੋਰਨ ਵਾਸਤੇ ਸਾਨੂੰ ਊਰਜਾ ਵਾਸਤੇ ਭੋਜਨ ਲੈਣਾ ਪੈਂਦਾ ਹੈ, ਰੋਟੀ ਖਾਣੀ ਪੈਂਦੀ ਹੈ, ਸਾਡੀ ਇੱਕ ਜ਼ਰੂਰਤ ਹੈ। ਜੋ ਨਾ ਕਰਾਂਗੇ ਤੇ ਸਾਡਾ ਸਰੀਰ ਸਾਥ ਨਹੀਂ ਦੇਵੇਗਾ। ਉਸੇ ਤਰ੍ਹਾਂ ਜਿਵੇਂ ਸਰੀਰ ਦੀ ਖੁਰਾਕ ਅੰਨ ਹੈ ਤੇ ਰੂਹ ਦੀ ਖੁਰਾਕ, ਆਤਮਾ ਦੀ ਖੁਰਾਕ ਉਹ ਪਰਮਾਤਮਾ ਦੀ ਭਗਤੀ ਹੈ। ਜਿਸ ਤਰ੍ਹਾਂ ਆਪਾਂ ਖਾਣ ਦੇ ਲਈ ਸਮਾਂ ਕੱਢਦੇ ਹਾਂ, ਉਸੇ ਤਰ੍ਹਾਂ ਜ਼ਿੰਦਗੀ ਬਸਰ ਕਰਦੇ ਹਾਂ। ਸਾਡਾ ਚੇਤਾ ਉਸ ਵਾਹਿਗੁਰੂ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਕੋਈ ਸਪੈਸ਼ਲ ਸਮਾਂ ਨਹੀਂ ਆਵੇਗਾ ਕਿ ਸਾਨੂੰ ਸਮਾਂ ਦਿੱਤਾ ਜਾਵੇਗਾ ਕਿ ਹੁਣ ਭਲਿਆ ਤੂੰ ਨਾਮ ਜਪ ਲੈ ਤੇ ਤੇਰਾ ਪਾਰ ਉਤਾਰਾ ਹੋ ਜਾਵੇਗਾ। ਜੇ ਵੇਲਾ ਵਖਤ ਵੀਚਾਰੀਐ ਤਾਂ ਕਿਤ ਵੇਲਾ ਭਗਤ ਹੋਏ, ਅਣਦਿਨ ਨਾਮੇ ਰਤਿਆ ਸੱਚੇ ਸੱਚੀ ਸੋਏ। ਤੈਨੂੰ ਅਨਦਿਨ ਹਰ ਰੋਜ਼ ਉਸ ਵਾਹਿਗੁਰੂ ਦੇ ਨਾਲ ਸੁਰਤ ਜੋੜ ਕੇ ਰੱਖਣੀ ਪਵੇਗੀ। ਇੱਕ ਤਿਲ ਪਿਆਰਾ ਵਿਸਰੈ ਭਗਤ ਕਨੇਹੀ ਹੋਏ। ਉਹ ਕਾਹਦੀ ਭਗਤੀ ਹੈ, ਕਾਹਦਾ ਗੁਰੂ ਦਾ ਪਿਆਰਾ ਹੈ ਜਿਹਨੇ ਇੱਕ ਤਿਲ ਭਰ ਵੀ ਉਹ ਪਰਮਾਤਮਾ ਵਿਸਰ ਜਾਵੇ। ਇੰਨੀ ਕੁ ਸੁਰਤ ਹੋਣੀ ਚਾਹੀਦੀ ਹੈ ਕਿ ਹਰ ਵੇਲੇ ਪਰਮਾਤਮਾ ਮੇਰੇ ਮੌਜੂਦ ਹੈ, ਮੇਰੇ ਅੰਗ ਸੰਗ ਸਹਾਈ ਹੈ, ਮੈਂ ਉਹਦੀ ਚੇਤਾ ਰੱਖਣਾ ਹੈ, ਉਹਨੂੰ ਭੁੱਲਣਾ ਨਹੀਂ। ਮਨ ਤਨ ਸੀਤਲ ਸਾਚ ਸਿਉ ਸਾਸ ਨ ਬਿਰਥਾ ਕੋਏ। ਇਹ ਮਨ ਤਨ ਸੀਤਲ ਹੋ ਜਾਂਦਾ ਹੈ। ਸੀਤਲ ਕਦੋਂ ਹੁੰਦਾ ਹੈ? ਜਦੋਂ ਸਾਡਾ ਇੱਕ ਸਵਾਸ ਵੀ ਪਰਮਾਤਮਾ ਤੋਂ ਦੂਰ ਨਾ ਹੋਵੇ, ਭਾਵ ਕਿ ਸਵਾਸ ਸਵਾਸ ਨਾਲ ਸਾਨੂੰ ਚੇਤੇ ਰਵੇ। ਮੇਰੇ ਮਨਾ ਹਰ ਕਾ ਨਾਮ ਧਿਆਏ। ਹੇ ਮੇਰੇ ਮਨਾ, ਮਨ ਕਰਕੇ ਸੰਬੋਧਨ ਤਾਂ ਕੀਤਾ ਜਾਂਦਾ ਹੈ ਜ਼ਿਆਦਾਤਰ ਗੁਰਬਾਣੀ ਵਿੱਚ, ਕਿਉਂਕਿ ਸਰੀਰ ਕਰਕੇ ਆਪਾਂ ਗੁਰੂ ਘਰ ਆ ਜਾਂਦੇ ਹਾਂ, ਮਨ ਕਰਕੇ ਕਿਤੇ ਨਾ ਕਿਤੇ ਸਾਡੇ ਤੋਖਲੇ ਚੱਲਦੇ ਰਹਿੰਦੇ ਨੇ। ਮੇਰੇ ਮਨ ਹਰ ਕਾ ਨਾਮ ਧਿਆਏ, ਮਨ ਕਰਕੇ ਉਸ ਵਾਹਿਗੁਰੂ ਨੂੰ ਧਿਆਉਣਾ ਕਰੀਏ, ਯਾਦ ਕਰੀਏ। ਸਾਚੀ ਭਗਤ ਤਾਂ ਥੀਐ ਜਾਂ ਹਰ ਵਸੈ ਮਨ ਆਏ। ਜਦੋਂ ਮਨ ਵਿੱਚ ਆ ਕੇ ਬਾਣੀ ਵਸ ਗਈ, ਉਸ ਵਾਹਿਗੁਰੂ ਦਾ ਨਾਮ ਵਸ ਗਿਆ, ਉਹੀ ਸੱਚੀ ਭਗਤੀ ਹੈ। ਸਰੀਰ ਕਰਕੇ ਵਿਖਾਵੇ ਕਰਨੇ, ਕੋਈ ਪਖੰਡ ਕਰਨਾ, ਕੋਈ ਹੱਠ ਕਰਨਾ, ਕੋਈ ਤਪ ਕਰਨਾ, ਇਹ ਸਿਰਫ ਦੁਨਿਆਵੀ ਭਗਤ ਹੈ, ਇਸ ਤੋਂ ਉੱਤੇ ਕੁਝ ਨਹੀਂ। ਮਨ ਕਰਕੇ ਉਸ ਵਾਹਿਗੁਰੂ ਦੇ ਨਾਲ ਜੁੜੀਏ। ਗੁਰ ਕਾ ਸ਼ਬਦ ਸੁਭਾਏ, ਸਹਿਜੇ ਖੇਤੀ ਰਹੀਐ, ਸੱਚੇ ਨਾਮ ਬੀਜ ਪਾਏ। ਸਹਿਜੇ ਖੇਤੀ ਰਹੀਐ। ਪਹਿਲਾਂ ਇਹ ਬਚਨ ਕੀਤੇ ਜਾਂਦੇ ਨੇ, ਗੁਰਬਾਣੀ ਵਿੱਚ ਸਮਝਾਇਆ ਜਾਂਦਾ ਹੈ ਕਿ ਮਨੁੱਖ ਦਾ ਸਰੀਰ ਧਰਤੀ ਦੀ ਨਿਆਈ ਹੈ, ਇਹ ਸਰੀਰ ਖੇਤ ਹੈ, ਇਸ ਵਿੱਚ ਨਾਮ ਬੀਜਣ ਦਾ ਯਤਨ ਕਰੀਏ। ਸਹਿਜੇ ਖੇਤੀ ਰਹੀਐ, ਇਸ ਸਰੀਰ ਦੇ ਵਿੱਚ ਨਾਮ ਨੂੰ ਬੀਜੀਏ। ਸੱਚ ਨਾਮ ਬੀਜ ਬੋਏ, ਨਾਮ ਦਾ ਬੀਜ ਬੀਜੀਏ। ਖੇਤੀ ਜੰਮੀ ਅਗਲੀ ਮਨੁਆ ਰਹਿ ਜਾ ਸਹਿਜ ਸੁਭਾਏ। ਇਸ ਖੇਤੀ ਬੀਜਣ ਦੇ ਨਾਲ, ਇਸ ਨਾਮ ਨੂੰ ਬੀਜਣ ਦੇ ਨਾਲ ਉਸ ਵਾਹਿਗੁਰੂ ਦੀ ਸਿਫਤ ਸਲਾਹ ਪੈਦਾ ਹੋਵੇਗੀ, ਜਿਹੜਾ ਸਾਡਾ ਪਾਰ ਉਤਾਰਾ ਕਰ ਦੇਵੇਗੀ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪੀਤੈ ਤਿਖ ਜਾਏ। ਐਸਾ ਅੰਮ੍ਰਿਤ ਅਡੋਲਕ ਪਦਾਰਥ ਹੈ ਉਸ ਵਾਹਿਗੁਰੂ ਦੇ ਨਾਲ ਜੋੜਨ ਦਾ, ਜਿਹੜਾ ਸਾਡੀ ਤਿੱਖ ਨੂੰ ਮੁਝਾ ਬੁਝਾ ਦਿੰਦਾ ਹੈ, ਭਾਵ ਕਿ ਸਾਡੀ ਤ੍ਰਿਸ਼ਨਾ ਮੁੱਕ ਜਾਂਦੀ ਹੈ। ਇਹ ਮਨ ਸਾਚਾ ਸਚ ਰਤਾ ਸੱਚੇ ਰਿਹਾ ਸਮਾਏ। ਜਦੋਂ ਇਹ ਮਨ ਸੱਚ ਦੇ ਨਾਲ ਜੁੜ ਗਿਆ, ਇਹ ਸੱਚ ਸਾਨੂੰ ਸਮਝ ਆ ਗਿਆ ਕਿ ਜਿਉਣਾ ਝੂਠ ਹੈ, ਮਰਨਾ ਸੱਚ ਹੈ। ਇਸ ਸੰਸਾਰ ਤੇ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੈ ਤੇ ਅਸੀਂ ਸਹਿਜੇ ਹੀ ਉਸ ਵਾਹਿਗੁਰੂ ਦੇ ਨਾਲ ਲੀਨ ਹੋ ਜਾਵਾਂਗੇ, ਸੱਚ ਦੇ ਨਾਲ ਸਮਾ ਜਾਵਾਂਗੇ। ਆਖਣ ਵੇਖਣ ਬੋਲਣਾ ਸ਼ਬਦੇ ਰਿਹਾ ਸਮਾਏ। ਤੇ ਜਿਹੜੇ ਪ੍ਰਮਾਤਮਾ ਦੇ ਭਗਤ ਹੁੰਦੇ ਨੇ, ਜਿਨ੍ਹਾਂ ਦੀ ਸੁਰਤ ਜੁੜੀ ਹੁੰਦੀ ਹੈ, ਉਹਨਾਂ ਦੇ ਅਖਾਣ ਵੇਖਣ ਬੋਲਣ ਜੋ ਵੀ ਉਹ ਕਰਦੇ ਨੇ, ਉਹ ਪ੍ਰੇਮਾ ਭਗਤੀ ਦੇ ਵਿੱਚ ਹੁੰਦਾ ਹੈ। ਬਾਣੀ ਵੱਜੀ ਚਹੁ ਜੁਗੀ ਸੱਚੋ ਸੱਚ ਸੁਨਾਏ। ਤੇ ਫਿਰ ਉਹਨਾਂ ਨੂੰ ਚਹੁ ਜੁਗਾਂ ਤੇ ਹਰ ਥਾਂ ਤੇ ਬਾਣੀ ਦਾ ਆਨੰਦ ਆਉਣ ਲੱਗ ਜਾਂਦਾ ਹੈ। ਹਉਮੈ ਮੇਰਾ ਰਹਿ ਗਿਆ, ਉਹਨਾਂ ਅੰਦਰੋਂ ਹਉਮੈ ਖਤਮ ਹੋ ਜਾਂਦੀ ਹੈ, ਰਹਿ ਜਾਂਦੀ ਹੈ, ਮਿਟ ਜਾਂਦੀ ਹੈ। ਸੱਚੇ ਲਿਆ ਮਿਲਾਏ, ਜਿਹੜੇ ਸੱਚੇ ਦੇ ਨਾਲ ਮਿਲ ਗਏ, ਤਿਨ ਕੋ ਮਹਿਲ ਹਦੂਰ ਹੈ, ਜੋ ਸੱਚ ਰਹੇ ਲਿਵ ਲਾਏ। ਉਹਨਾਂ ਦਰਗਾਹ ਦੇ ਵਿੱਚ ਆਪਣੀ ਥਾਂ ਪੱਕੀ ਕਰ ਲਈ, ਆਪਣਾ ਮਹਿਲ ਪੱਕਾ ਕਰ ਲਿਆ, ਜਿਨ੍ਹਾਂ ਸੱਚ ਦੇ ਨਾਲ ਲਿਵ ਲਾ ਲਈ। ਨਦਰੀ ਨਾਮ ਧਿਆਈ ਹੈ, ਉਹਦੀ ਨਦਰ ਦੇ ਸਦਕਾ, ਉਹਦੀ ਮਿਹਰ ਦੇ ਸਦਕਾ ਆਪਾਂ ਨਾਮ ਨੂੰ ਧਿਆ ਸਕਨੇ ਹਾਂ। ਆਪਾਂ ਰੋਜ਼ਾਨਾ ਗੁਰੂ ਘਰ ਆਉਂਦੇ ਹਾਂ, ਬੇਨਤੀ ਕਰਨੇ ਹਾਂ, ਪਾਤਸ਼ਾਹ ਜੀ ਮਿਹਰ ਕਰਨੀ, ਆਪਣੀ ਨਦਰ ਕਰਨੀ। ਨਦਰੀ ਨਾਮ ਧਿਆਈ ਹੈ, ਵਿਣ ਕਰਮਾ ਪਾਇਆ ਨਾ ਜਾਏ। ਇਸ ਲਈ ਆਪਣੇ ਕਰਮਾਂ ਨੂੰ ਸੁਧਾਰੀਏ, ਗੁਰੂ ਤੋਂ ਸ਼ਰਨ ਲਈਏ। ਪੂਰਾ ਭਾਗ ਸਤ ਸੰਗਤ ਲਹੈ, ਸਤਿਗੁਰ ਭੇਟੈ ਜਿਸ ਆਏ। ਵੱਡੇ ਭਾਗਾਂ ਵਾਲੇ ਹਾਂ, ਸਾਨੂੰ ਸੰਗਤ ਵਿੱਚ ਬੈਠਣ ਦਾ ਸਮਾਂ ਮਿਲਿਆ ਹੈ। ਪੂਰਾ ਭਾਗ ਸਤ ਸੰਗਤ ਲਹੈ, ਸਤਿਗੁਰ ਭੇਟੈ ਆਏ, ਕਿਉਂਕਿ ਸੰਗਤ ਦੇ ਵਿੱਚ ਉਹ ਪਾਤਸ਼ਾਹ ਜੀ ਆਪ ਆ ਕੇ ਮੌਜੂਦ ਹੋ ਜਾਂਦੇ ਨੇ। ਅਨਦਿਨ ਨਾਮੇ ਰਤਿਆ, ਦੁੱਖ ਵਿਖਿਆ ਵਿੱਚੋਂ ਜਾਏ। ਤੇ ਨਾਮ ਦੇ ਨਾਲ, ਸੰਗਤ ਵਿੱਚ ਨਾਮ ਜਪਣ ਦੇ ਨਾਲ, ਸੇਵਾ ਕਰਨ ਦੇ ਨਾਲ ਮੇਰੇ ਸਾਰੇ ਦੁੱਖ ਵਿਕਾਰ ਮੁੱਕ ਗਏ, ਸੁੱਖ ਦਾ ਪ੍ਰਕਾਸ਼ ਹੋਇਆ। ਨਾਨਕ ਸ਼ਬਦ ਮਿਲਾਵੜਾ, ਨਾਮੇ ਨਾਮ ਸਮਾਏ। ਜਿਨ੍ਹਾਂ ਨੇ ਸ਼ਬਦ ਦੇ ਨਾਲ ਭੇਦਤਾ ਪਾਲੀ, ਸ਼ਬਦ ਨੂੰ ਸਮਝ ਲਿਆ, ਉਹ ਨਾਮ ਦੇ ਨਾਲ ਸਹਿਜੇ ਹੀ ਮਿਲ ਗਏ। ਪਾਤਸ਼ਾਹ ਕਿਰਪਾ ਕਰਨ, ਸਾਨੂੰ ਸ਼ਬਦ ਦਾ ਗਿਆਨ ਆ ਜਾਵੇ ਅਤੇ ਮਨ ਗੁਰੂ ਘਰ ਜੁੜ ਜਾਵੇ, ਤਾਂ ਹੀ ਸਾਡਾ ਸਰੀਰ ਉਸ ਵਾਹਿਗੁਰੂ ਦੇ ਨਾਲ ਜੁੜੇਗਾ। ਸੇਵਾ ਕਰਕੇ ਨਿਮਰਤਾ ਦੇ ਧਾਰਨੀ ਹੋਈਏ ਤੇ ਨਿਮਰਤਾ ਦੇ ਨਾਲ ਨਾਮ ਸਿਮਰਨ ਕਰੀਏ। ਸੋ ਗੁਰੂ ਕਿਰਪਾ ਕਰੇ, ਆਪਣੀ ਨਜ਼ਰ ਸਾਡੇ ਪਰਿਵਾਰਾਂ ਤੇ, ਸਮੂਹ ਸੰਗਤਾਂ ਤੇ ਬਣਾ ਕੇ ਰੱਖੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।